हरी लाल तो जे मूल ध्वज है जे तो जड़ है तो की शादी ने उन्होंने अपना जरूर पिन। सभी के नाम बोलता तो ना छोदा गिरने लगी मेरे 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 मेरी तनुवा मेरे कनिया मेरे ठाकुर सिंहासन के ऊपर बैठे थे देख लिया मेरी मैया आई है और सिंहासन से ही कूद गए एक निम क्षण में एक नंद के अनुरोध की पलक तो कोधर की प्राप्ति हो रोगी के रोग कष्ट दुख त्रैध भगवान दूर करें सब हाथ उठाकर के प्रार्थना करेंगे भाद जी को विश्राम देंगे इसके बाद रुमाला उड़ाया जाएगा और फिर जग्य की पूर्णाहुति होगी हो एक भेंट होगी सब नाचते झूमते आनंद प्राप्त करेंगे नाम संकीर्तनम जस्यां संकीर्तनम जस्यां सर्व पाप प्रणाशनम हर हर पाप पतना दिन परनामो दुख समनस्तम नमो दुखम नस्तम नमामि हरि परम नमामि हरि परम नमामि हरि परम नमामि हरि परम हे प्रभु साथ इन इस नगर में कथा हुई सब नगर खेड़े का भला करना जो भी संगत आई सभी के मनोकामना पूर्ण करना संतान हीन संतान देना धन हीन को धन देना रोगी कष्ट दुखियों के दुख क्लेश दूर करना बच्चों को अच्छी तलीम अच्छी शिक्षा देना नौजवान साथी नशे पत्ते से बचे और अपने माता पिता का नाम रोशन करे इसी तरह जे साहब नगर नवासी सुख और शांति से अपना जीवन व्यतीत करें आपका ही प्रभु आशीर्वाद बना रहे और सात दिन जिन माई बहन बुजुर्ग बच्चे नौजवान साथी सब ने तन मन धन सेवा की भगवान सभी की जोली जो करें और भगवान का आशीर्वाद की आज्ञा का पालन करने वाली हो अच्छी तलीम डिग्री ग्रहण करें अच्छी तलीम शिक्षा प्राप्त करें अच्छा धन कमाए अच्छी नौकरी करें अपने माता पिता का नाम रोशन करें हमारे नौजवान साथी नशों से बचें नशा मुक्त भारत हो जाए ऐसा संकल्प करें ठाकुर जी के चरणों में अपना अपनी प्रार्थना कीजिएगा भगवान सबकी झोलिया भरेंगे बोलो श्रीमद्भागवत भगवान की जय हो सतगुरुदेव महाराज की जय की वंसताती की जय हो जय जय श्री राधे जय जय श्री राधे जय जय श्री राधे जय जय एक भजन संग आज देव जंपे अनंत प्राण नगरि अव बिहारीो सांवरिया अव बिहारी सावरिया सावरियावरिया ਕਾਰਯੋਗ ਮੇਰੀ ਮਾਤਾ ਸ਼ਕਤੀ ਅੱਜ ਬਗਵਦ ਕਥਾ ਦਾ ਵਿਸ਼ਰਾਮ ਹੈ ਜਿਵੇਂ ਪਤਾ ਲੱਗਾ ਔਰ ਪਿਛਲੇ 7 ਦਿਨ ਤੁਸੀਂ ਆਚਾਰਿਆ ਜੀ ਦੇ ਮੁਖਵੰਚੋਂ ਬਗਵਦ ਔਰ ਸ੍ਰਿਸ਼ਟੀ ਦੇ ਰਚਨਾਕਾਰ ਦੀਆਂ ਸੌਜ ਦੀਆਂ ਗਾਥਾਵਾਂ ਉਹ ਸੁਨੀਆਂ ਵੀ ਹੋਣਗੀਆਂ ਔਰ ਉਸ ਤੇ ਅਮਲ ਵੀ ਕੀਤਾ ਹੋਏ ਪਰ ਮੈਂ ਜਿਹੜੀ ਅੱਜ ਵਿਸ਼ੇ ਤੇ ਗੱਲ ਕਰਨੀ ਚਾਹੁੰਦਾ ਕਿਉਂਕਿ ਜੇ ਅੱਜ ਇਸ ਪੰਡਾਲ ਨੂੰ ਹੀ ਆਪਾਂ ਝਾਤੀ ਮਾਰ ਲਈਏ ਤਾਂ ਇਸ ਪੰਡਾਲ ਤੋਂ ਹੀ ਸਿੱਧ ਹੋ ਜਾਂਦਾ ਹੈ। ਭਾਰਤੀ ਆਲੇ ਸਮੇਂ ਦੇ ਵਿੱਚ ਸਨਾਤਨ ਨੂੰ ਬੜਾ ਵੱਡਾ ਖਤਰਾ ਹੈ ਤੇ ਜੇ ਸਨਾਤਨ ਨੂੰ ਕਿਸੇ ਨੇ ਬਚਾਉਣਾ ਹੈ ਉਹ ਮੈਲਾ ਸ਼ਕਤੀ ਹੈ। ਜਿੰਨੀ ਵੱਡੀ ਗਿਣਤੀ ਤੁਸੀਂ ਹਾਜ਼ਰ ਹੋਏ ਹੋ ਅੱਜ ਜੇ ਸਨਾਤਨ ਜਿੰਦਾ ਹੈ ਸਨਾਤਨ ਅੱਗੇ ਵੱਧ ਰਿਹਾ ਹੈ ਤਾਂ ਉਹਦਾ ਬਹੁਤ ਵੱਡਾ ਸ਼ਰੇਮ ਮੈਲਾ ਸ਼ਕਤੀ ਲੈਂਦਾ ਇਸਦੇ ਮੈਂ ਤੁਹਾਡੇ ਚਰਨਾਂ 'ਚ ਆਪਣਾ ਸਿਰ ਝੁਕਾਨਾ। ਪਰ ਇੱਕ ਮੈਂ ਬੇਨਤੀ ਵੀ ਕਰਨੀ ਚਾਹੁੰਦਾ ਹੈ ਜੇ ਆਪਾਂ ਆਚਾਰਿਆ ਜੀ ਮੈਂ ਇੱਕ ਵਾਰ ਇਹ ਸਵਾਲ ਆਪਣਾ ਮਹਾਂ ਵੇਸ਼ਰ ਜੀ ਨੂੰ ਵੀ ਕੀਤਾ ਹੈ ਮੇਰਾ ਸਵਾਲ ਸੀ ਕਿ ਇਹਦਾ ਭਾਰਤ ਆ ਜੇ ਆਪਾਂ ਦੂਜੇ ਦੇਸ਼ਾਂ ਦੀ ਗੱਣਾ ਕਰੀਏ ਜੇ ਆਪਾਂ ਜਪਾਨ ਦੇਖ ਲਈਏ ਤਾਂ ਉਹਦੀ ਰੂਹ ਜਿਹੜੀ ਆ ਉਹ ਇਲੈਕਟ੍ਰੋਨਿਕਸ ਹੈ ਜੇ ਆਪਾਂ ਜਰਮਨ ਦੇਖ ਲਈਏ ਤਾਂ ਮਕੈਨੀਕਲ ਹੈ ਚਾਈਨਾ ਦੇਖ ਲਈਏ ਤਾਂ ਇਲੈਕਟ੍ਰੋਨਿਕਸ ਹੈ ਇੱਕ ਵਾਰੀ ਆਪਾਂ ਭਾਰਤ ਦੀ ਅੰਤੜ ਆਤਮਾ ਤੇ ਭਾਰਤ ਦੀ ਰੂਹ ਨੂੰ ਆਪਾਂ ਜਾਨਣਾ ਹੋਵੇ ਤਾਂ ਸਾਡੇ ਵੇਦ ਸਾਡੇ ਗ੍ਰੰਥ ਹੈ ਔਰ ਉਹਨਾਂ ਚ ਸਭ ਤੋਂ ਉੱਤਮ ਸਥਾਨ ਜਿਹੜਾ ਹੈ ਇਹ ਵਿਆਸ ਗੱਦੀ ਦਾ ਤੇ ਮੇਰਾ ਮੰਨਣਾ ਹੈ ਕਿ ਜਦ ਤੱਕ ਭਾਰਤ ਦੀਆਂ ਸਰਕਾਰਾਂ ਵਿਆਸ ਗੱਦੀ ਦੇ ਅਨਰੂਪ ਕੰਮ ਨਹੀਂ ਕਰਦੀਆਂ ਤਦ ਤੱਕ ਹਿੰਦੁਸਤਾਨ ਵਿਸ਼ਵ ਗੁਰੂ ਨਹੀਂ ਬਣ ਸਕਦਾ ਤੇ ਸਾਡੀ ਜਿਹੜੀ ਸਭ ਤੋਂ ਵੱਡੀ ਤਾਕਤ ਹੈ ਲੋਕਾਂ ਜਿਹੜੀ ਤਾਕਤ ਹੁੰਦੀ ਹੈ ਕਿ ਹਥਿਆਰਾਂ ਦੀ ਤਾਕਤ ਆ ਕਿਸੇ ਦੀ ਐਲੀਵਸ਼ਨ ਦੀ ਤਾਕਤ ਹੈ ਇੱਕ ਭਾਰਤ ਇਹ ਆ ਦੇਸ਼ ਆ ਜਿਹਦੀ ਸਭ ਤੋਂ ਵੱਡੀ ਤਾਕਤ ਧਾਰਮਿਕ ਤਾਕਤ ਸਾਡਾ ਕੋਈ ਵੀ ਧਾਰਮਿਕ ਤਿਹਾਰ ਹੋਵੇ ਕਿਸੇ ਨੂੰ ਕੋਈ ਸੱਦਾ ਦੇਣ ਨਹੀਂ ਜਾਂਦਾ ਗੁਰੂ ਰਾਸ ਮਹਾਰਾਜ ਦਾ ਜਨਮ ਦਿਨ ਹੋਵੇ ਪਿੱਛੇ ਹੁਣ ਅੱਜ RAM ਨਾਮੀ ਹੈ ਘਰ ਘਰ ਕੰਜਕਾਂ ਘਰ ਘਰ ਕੀਰਤਨ ਕੋਈ ਕਿਸੇ ਨੂੰ ਸੱਦਾ ਦੇਣ ਨਹੀਂ ਜਾਂਦਾ ਅਸੀਂ ਆਪ ਜੁੜ ਕੇ ਬੈਠਦੇ ਆ ਤੇ ਜਦੋਂ ਜਿਹੜੇ ਸਨਾਤਨ ਦੀਆਂ ਦੁਸ਼ਮਣ ਤਾਕਤਾਂ ਉਹਨਾਂ ਨੂੰ ਪਤਾ ਲੱਗਾ ਕਿ ਜੇ ਹਿੰਦੁਸਤਾਨ ਨੂੰ ਅਸੀਂ ਖਤਮ ਕਰਨਾ ਤਾਂ ਇਥੋਂ ਸਭ ਤੋਂ ਪਹਿਲਾਂ ਸਨਾਤਨ ਨੂੰ ਖਤਮ ਕਰਨਾ ਪੈਣਾ ਇਸ ਲਈ ਸਭ ਤੋਂ ਪਹਿਲਾ ਪ੍ਰਹਾਰ ਉਹਨਾਂ ਦਾ ਸਾਡੀ ਧਾਰਮਿਕ ਇਸ਼ਟਾ ਧਾਰਮਿਕ ਤਾਕਤ ਦੇ ਉੱਪਰ ਹੁੰਦਾ ਔਰ ਕਿਤੇ ਨਾ ਕਿਤੇ ਨਾ ਸਮਝ ਹੁੰਦੇ ਹੋਏ ਵੀ ਅਸੀਂ ਉਹਾਂ ਦੀ ਸਾਜ਼ਿਸ਼ ਦੇ ਸ਼ਿਕਾਰ ਆਪ ਹੋ ਜੰਨੇ ਆ ਆਪ ਵੀ ਉਹ ਕਾਰਜ ਕਰਨ ਲੱਗ ਪੈਂਦੇ ਆ ਉਹ ਕਿੱਦਾਂ ਮੈਂ ਅੱਜ ਉਸ ਗੱਲ ਦੀ ਤੁਹਾਡੇ ਨਾਲ ਚਰਚਾ ਕਰਨੀ ਆ ਅੱਜ ਦੇਖੋ ਅਸੀਂ ਇਸ ਮੰਦਾਲ ਚ ਬੈਠ ਕੇ ਸਾਡੀ ਜਿਹੜੀ ਅੰਤਰ ਆਤਮਾ ਉਹਨੂੰ ਅਸੀਂ ਸ਼ੁੱਧ ਕੀਤਾ ਹੈ ਆਪਣਾ ਵਿਵਹਾਰ ਸ਼ੁੱਧ ਕੀਤਾ ਪਰ ਜਿਹੜੀ ਸਾਡੀ ਕਿਰਿਆ ਕਿਤੇ ਨਾ ਕਿਤੇ ਉਹ ਸਾਰੀ ਦਾ ਸ਼ਿਕਾਰ ਹੋ ਗਈ ਉਹ ਕਿੰਦਾ ਹੋਈ ਤੁਹਾਨੂੰ ਜਾਬ ਹੋਏਗਾ ਕਿ ਜਦੋਂ ਤੁਸੀਂ ਨਿਆਣੇ ਸੀ ਦਸਵੀਂ ਜਾਂ ਅੱਠਵੀਂ ਚ ਪੜਦੇ ਸੀ ਤਾਂ ਉਦੋਂ ਕਿਤਾਬਾਂ 'ਚ ਤੁਹਾਨੂੰ ਪੜਾਈ ਜਾਂਦੀ ਸੀ ਸਾਡੀ ਸਮੱਸਿਆ ਕਿਹੜੀ ਆ ਕਹਿੰਦੇ ਸੀ ਦਹੇਜ ਭੂਣ ਹੱਤਿਆ ਇਹ ਹੀ ਪੜਾਈ ਜਾਂਦੀ ਸੀ ਅੱਜ ਦੇ ਜੋਜ ਤੁਹਾਡੀ ਸਭ ਤੋਂ ਵੱਡੀ ਸਮੱਸਿਆ ਕੀ ਆ ਇੱਕ ਮਾਂ ਦੀ ਸਮੱਸਿਆ ਹੁੰਦੀ ਆ ਕਿ ਮੇਰਾ ਪੁੱਤ ਘਰੋਂ ਬਾਹਰ ਗਿਆ ਮੇਰਾ ਪਤੀ ਘਰੋਂ ਬਾਹਰ ਗਿਆ ਕਿ ਸ਼ਾਮ ਤੱਕ ਉਹ ਸਹੀ ਸਲਾਮਤ ਘਰ ਆ ਜਾਊਗਾ ਕਿਤੇ ਨਸ਼ੇ ਦੀ ਗਿਰਤ 'ਚ ਤਾਂ ਨਹੀਂ ਪੜੇ ਜਾਊਗਾ ਇਹ ਨਸ਼ੇ ਦਾ ਸੁਦਾਗਰ ਨਸ਼ੇ ਦਾ ਜਾਵ ਅਸੀਂ ਆਪਣੇ ਆਪ ਦੁਆਲੇ ਬੁੜਿਆ ਕਿਦਾਂ ਉਹਦੇ ਕਸੂਰਵਾਰ ਕਿਤੇ ਨਾ ਕਿਤੇ ਅਸੀਂ ਆ ਮੈਂ ਉਹ ਵੀ ਚਰਚਾ ਕਰਨੀ ਚਾਹੁੰਦਾ ਉਹ ਕੀ ਚਰਚਾ ਹੈ ਜਿਵੇਂ ਮੈਂ ਪਹਿਲਾਂ ਕਿਹਾ ਕਿ ਹਿੰਦੁਸਤਾਨ ਇੱਕ ਅਜਿਹਾ ਦੇਸ਼ ਆ ਜਿੱਥੇ ਮੇਰਾ ਮੰਨਣਾ ਹੈ ਕਿ ਵਿਆਸ ਗੱਦੀ ਦੇ ਅਨੁਰੂਪ ਅਗਰ ਸਭ ਦਾ ਜੀਵਨ ਹੋ ਜਾਏ ਤਾਂ ਹਿੰਦੁਸਤਾਨ ਵਿਸ਼ਵ ਗੁਰੂ ਬਣ ਸਕਦਾ ਹੈ ਐਦਾਂ ਹੀ ਅਸੀਂ ਧਾਤੀ ਮਾਰੀਏ ਅਸੀਂ ਕੀ ਗੁਨਾਹ ਜਾਣੇ ਅਣਜਾਣੇ ਚ ਕਰਦੇ ਆ ਜਦੋਂ ਦੀਵਾਲੀ ਆਉਂਦੀ ਹੈ ਦੁਸਹਿਰਾ ਆਉਂਦਾ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਦਿਵਸ ਆਉਂਦਾ ਹੈ ਤਾਂ ਅਸੀਂ ਘਰਾਂ ਚ ਦੀਵੇ ਬਾਲ ਕੇ ਲਾਈਟਾਂ ਬਾਲ ਕੇ ਅਸੀਂ ਉਹ ਦਿਨ ਮਨਾਉਂਦੇ ਆਂ ਇਦਾਂ ਹੀ ਕਰਦੇ ਆਂ ਤੇ ਜਦੋਂ ਸਾਡੇ ਬੱਚੇ ਦਾ ਜਨਮ ਦਿਨ ਆ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਕੀ ਕਰਦੇ ਆਂ ਸਨਾਪਨ ਦੇ ਅਨੂਪ ਇੱਕ ਕੇਕ ਲੈ ਕੇ ਆਉਂਦੇ ਆਂ ਫਿਰ ਉਸ ਕੇਕ ਦੇ ਉੱਪਰ ਜਿਹੜੀ ਅਸੀਂ ਵਿਦਿਆ ਵढਾਈ ਕਹਿੰਦੇ ਹੁੰਦੇ ਸੀ ਜੇ ਨਿਆਣੇ ਹੁੰਦੇ ਪੈਰ ਲਾ ਜਾਂਦਾ ਸੀ ਕਿਤਾਬ ਨੂੰ ਤਾਂ ਅਸੀਂ ਕਿਤਾਬ ਚਾਕੇ ਮੱਥੇ ਨੂੰ ਲਾਉਂਦੇ ਸੀ ਤੇ ਮਾਮਾ ਵੀ ਕੀ ਕਰਦੀਆਂ ਉੱਪਰ ਲਿਖਾਉਂਦੀਆਂ ਹੈਪੀ ਬਰਥਡੇ ਕਿੰਨੀ ਮਿੱਠੀ ਗੋਆ ਤੇ ਤੁੰ ਨੂੰ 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 ਵਿਹਾਦਾ ਉਹਦੇ ਹੱਥ ਫੜਾਤੀ ਪੂਰੀ ਕੰਦੇ ਚਾਕੂ ਤੇ ਉਹ ਤੁੰ ਨੂੰ ਦੀ ਧੌਂ ਤੇ ਫੜਾ ਲੰਦੇ ਲੈ ਵੱਡਦੇ ਹੈਪੀ ਬਰਥਡੇ ਕਰ ਫਿਰ ਜਿਹੜਾ ਦਿਨ ਜਿਵੇਂ ਮੈਂ ਫਿਰ ਕਿਹਾ ਕਿ ਵਿਆਸ ਗੱਦੀ ਤੇ ਰੂਪ ਰੋਸ਼नियां ਕਰਕੇ ਮਨਾਉਣਾ ਸੀ ਅਸੀਂ ਫੂਕ ਮਾਰ ਕੇ ਨੇਰਾ ਕਰ ਦਿੰਦੇ ਆ ਤੇ ਜਾਂ ਲੈ ਤੇਰੇ ਜੀਵ ਜੀਵ ਦਾ ਨੇਰਾ ਹੋ ਜਾ ਤੇ ਸਾਨੂੰ ਪਤਾ ਨਹੀਂ ਆ ਇਹ ਸਾਡੇ ਸਕੂਲ ਤੇ ਇਹ ਪਲਾਂਟ ਕੂਟਾ ਗਈਆਂ ਸਾਸ਼ਾ ਉਤਵਾਦ ਕੀ ਹੁੰਦਾ ਉਹ ਟੰਨੂ ਨੂੰ ਥੋੜਾ ਬਹੁਤ ਜੁਕਾਮ ਵੀ ਹੋਇਆ ਹੁੰਦਾ ਤੇ ਜਦੋਂ ਖੂਕ ਮਾਰਦਾ ਤਾਂ ਕੇਹੀ ਕਿਸੇ ਤੇਜ ਦੇ ਉੱਪਰ ਵੀ ਡੇਗ ਪੈਂਦਾ ਤੇ ਉਹੀ ਕੱਟ ਕੇ ਫੇਰ ਨਾਲ ਦੇ ਵਗੂਦ ਅਸੀਂ ਪਾ ਦਿੰਦੇ ਆ ਇਹ ਸਭੀ ਪਰੰਪਰਾ ਨਹੀਂ ਸੀ ਆਪਣੀ ਮਾਤਰ ਸੱਤੀ ਏਡੀ ਵੱਡੀ ਤਾਕਤਾਂ ਤੇ ਬੈਠੀ ਆ ਮੈਂ ਤਾਂ ਤੁਹਾਨੂੰ ਇਹ ਗੱਲ ਕਹੀ ਆ ਕਿ ਜਦੋਂ ਅਸੀਂ ਆਪਣੇ ਜੀਨਸ ਦੇ ਵਿੱਚ ਇਹ ਵਿਦੇਸ਼ੀ ਤਾਕਤਾਂ ਦੀਆਂ ਇਹ ਬਚੀਆਂ ਹੋਈਆਂ ਸ਼ਾਖਾਂ ਨੂੰ ਬਾਹਰ ਦੇਣਾ ਤਾਂ ਫਿਰ ਕਿੱਥੋਂ ਸੋਚ ਸਕਦੇ ਆ ਕਿ ਜਿਹੜੀ ਸਾਡੀ ਔਲਾਦ ਹੈ ਉਹ ਮਸ਼ਿਆ ਵਰਗੀ ਬਿਮਾਰੀ ਤੋਂ ਦੂਰ ਰਹਿ ਸਕਦੀ ਹੈ ਮੇਰੀ ਇੱਕ ਬੇਨਤੀ ਆ ਆਓ ਆਪਣੇ ਜਿੰਨੇ ਵੀ ਦਿਨ ਤਿਹਾਰਾ ਹੈ ਉਹਨਾਂ ਦਿਨਾਂ ਤਿਹਾਰਾਂ ਨੂੰ ਜੁਣਗੇ ਵਿਸਾਖੀ ਆ ਰਹੀ ਸਾਡੀ ਵਿਸਾਖੀ ਮਾਫ ਕਰਨਾ ਉਹਨਾਂ ਵਿਸਾਖੀ ਚ ਲੋਹੜੀ ਦੇ ਵਿੱਚ بے ਜਵਾਨ ਜਾਨਵਰਾਂ ਦਾ ਕੀ ਕਸੂਰ ਆ ਕਿ ਉਹਨਾਂ ਦੀ ਲੋਹੜੀ ਨਹੀਂ ਉਹਨਾਂ ਦੀ ਵਿਸਾਖੀ ਨਹੀਂ ਜਿਨ੍ਹਾਂ ਨੂੰ ਆਪਾਂ ਜਾਨੋਂ ਮਾਰ ਦਿੰਨੇ ਆ ਸਾਡੇ ਜਿਹੜੇ ਤਿਹਾਰ ਆ ਉਹ ਆਪਕ ਪਿਆਰ ਸਿਖਾਉਂਦੇ ਆ ਆਪਕ ਮਿਲਣਾ ਸਿਖਾਉਂਦੇ ਆ ਇਕੱਠੇ ਰਹਿਣਾ ਸਿਖਾਉਂਦੇ ਆ ਔਰ ਇਹਦੇ ਨਾਲ ਨਾਲ ਅੱਗੇ ਵਧਣਾ ਸਿਖਾਉਂਦੇ ਆ ਤੇ ਜੇ ਅਸੀਂ ਅੱਗੇ ਵਧਣਾ ਤਾਂ ਦੋ ਗੱਲਾਂ ਜੀਵਨ 'ਚ ਜ਼ਰੂਰ ਕਰੀਏ ਅੱਜ ਜਿੱਦਾਂ ਅਸੀਂ ਆਚਾਰੀਆ ਜੀ ਦੇ ਸੰਮੁਖ ਹੋ ਕੇ ਬੈਠੇ ਆ ਅੱਛੀ-ਅੱਛੀ ਗੱਲਾਂ ਦਾ ਪ੍ਰਵਾਹ ਲੈ ਰਹੇ ਆ ਜੀਵਨ 'ਚ ਇੱਕ ਨੀਯਮ ਬਣਾ ਲਈਏ ਕਿ ਘੱਟੋ-ਘੱਟ ਸ਼ਨੀਵਾਰ ਤੇ ਮੰਗਲਵਾਰ ਆਪਣੇ ਘਰ ਦੇ ਜਿੰਨੇ ਵੀ ਸਾਦੇ ਸਾਥੀ ਹੈਗੇ ਜਿੰਨੇ ਵੀ ਮੇਲ ਸਾਡੇ ਹੈਗੇ ਨਾ ਚਾਹੇ ਤੁਹਾਡਾ ਪਤੀ ਆ ਪਿਤਾ ਆ ਬੱਜਾ ਆ ਉਹਨੂੰ ਨਾਲ ਲੈ ਕੇ ਮੰਦਰ ਜ਼ਰੂਰ ਜਾਇਓ ਅਸੀਂ ਮੰਦਰ ਦੀ ਸੰਸਕ੍ਰਿਤੀ ਤੋਂ ਪਰੇ ਹੋ ਗਏ ਤੇ ਮੈਂ ਆਚਾਰੀਆ ਜੀ ਮੈਂ ਤੁਹਾਡੇ ਅੱਗੇ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਮੈਂ ਪਿੱਛੇ ਬਹੁਤ ਕੰਮ ਕੀਤਾ ਕਿ ਸਨਾਤਨ ਨੂੰ ਕਿਹੜੀਆਂ ਤਾਕਤਾਂ ਤਾਂ ਲਾ ਕੇ ਘਟ ਕਰ ਰਹੀਆਂ ਚਲੋ ਉਹ ਮੈਂ ਵਿਸ਼ੇ ਤੇ ਚਰਚਾ ਨਹੀਂ ਕਰਨਾ ਲੇਕਿਨ ਉਹਦੇ ਵਿੱਚ ਇੱਕ ਬਹੁਤ ਵੱਡਾ ਕਸੂਰ ਜਿਹੜੇ ਪ੍ਰਬੰਧਕ ਕਮੇਟੀ ਆ ਮੈਂ ਇਹਨਾਂ ਨੂੰ ਵੀ ਕੌਣ ਲਾ ਸਾਡੇ ਵੀ ਦੇ ਮੰਦਰਾਂ ਦੇ ਪੁਜਾਰੀ ਆ ਦੇਖੋ ਜਦੋਂ ਮੈਂ ਮੰਦਰ ਜਾਵਾਂ ਜਾਂ ਕੋਈ ਹੋਰ ਮੰਦਰ ਆਉਂਦਾ 90% ਲੋਕ ਦੁਖੀ ਮਨੋ ਪਰੇਸ਼ਾਨ ਮੰਦਰ ਆਉਂਦੇ ਆ ਤੇ ਜਿਹੜੀ ਉੱਥੇ ਅੰਦਰ ਅਸੀਂ ਰਿਤਮਾ ਸਥਾਪਿਤ ਕੀਤੀ ਆ ਮੂਰਤੀ ਸਥਾਪਿਤ ਕੀਤੀ ਆ ਉਹ ਬੋਲ ਕੇ ਵੀ ਦੱਸਦੀ ਕਿ ਸ਼ੋਰੀ ਸਾਹਿਬ ਤੁਹਾਨੂੰ ਕੀ ਦੁੱਖ ਹੈ ਉਹ ਬੋਲਦਾ ਸਾਡਾ ਪੰਡਤ ਜੇ ਪੰਡਤ ਐਨੀ ਗੱਲ ਹੀ ਪੁੱਛ ਲੈ ਕਿ ਅੱਜ ਸੰਜੀਤ ਜੀ ਕੀ ਗੱਲ ਉਦਾਸ ਹੋ ਚਿੰਤਾ ਨਾ ਕਰੋ ਠੀਕ ਆ ਤਾਂ ਉਹਨੂੰ ਲੱਗਦਾ ਕਿ ਭਗਵਾਨ ਜੀ ਨਾ ਸਿੱਧੀ ਗੱਲ ਹੋ ਰਹੀ ਹੈ ਸੋ ਸਾਡੇ ਪੰਤਾਂ ਨੂੰ ਵੀ ਅਕਤਵ ਹੋਣਾ ਪਾਣਾ ਚਾਰੇ ਪਾਸੇ ਸਾਡੇ ਜਿਹੜੇ ਹਮਲੇ ਹੁੰਦੇ ਆ ਉਹਨਾਂ ਨੂੰ ਬਚਾਉਣ ਵਾਸਤੇ ਇਹ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਯਾਸ ਹੈ ਐਦਾਂ ਦੇ ਜਿਹੜੇ ਧਾਰਮਿਕ ਆਯੋਜਨ ਆ ਉਸ ਸਮੇਂ ਦੀ ਮੰਗ ਹੈ ਇਹ ਹੋਣੇ ਚਾਹੀਦੇ ਆ ਲੇਕਿਨ ਉਹਦੇ ਨਾਲ ਮੈਂ ਆਪਣੇ ਜਿੰਨੇ ਵੀ ਭਰਾ ਇੱਥੇ ਬੈਠੇ ਆ ਇਹ ਸਫਲ ਉਦੋਂ ਹੀ ਹੋਣੇ ਆ ਕਿ ਜਿੱਦੀ ਵੱਡੀ ਗਿਣਤੀ ਦੇ ਮਹਿਲਾਵਾਂ ਬੈਠੀਆਂ ਤੋਡੀ ਵੱਡੀ ਗਲਤੀ ਚ ਸਾਡੇ ਪੁਰਸ਼ਾਂ ਦਾ ਵੇ ਇਹਦੇ ਵਿੱਚ ਜਿਹੜਾ ਪੂਰਾ ਸਹਿਯੋਗ ਹੋਵੇ ਤਾਂ ਮੈਂ ਬਹੁਤ ਧੰਨਵਾਦੀ ਜਿੱਥੇ ਬੰਦਾ ਕਮੇਟੀ ਜੀ ਦਾ ਉੱਤੇ ਵੀ ਬਹੁਤ ਧੰਨਵਾਦੀ ਆ ਮੇਰੇ ਪ੍ਰੀਤ ਮਿੱਤਰ ਪੰਕਰ ਸ਼ੋਰੀ ਜੀ ਦਾ ਤੁਹਾਡੇ ਇਲਾਕੇ ਤੇ ਤਾਂ ਬਹੁਤ ਯਾਤਰਾਵਾਂ ਕੱਢਦੇ ਆ ਮੈਨੂੰ ਇੱਕ ਬੰਦੇ ਨੇ ਸਵਾਲ ਕਰ ਲਿਆ ਕਿ ਯਾਤਰਾਵਾਂ ਦਾ ਫਾਇਦਾ ਕੀ ਆ ਲਾਭ ਕੀ ਆ ਮੈਂ ਉਹ ਜਵਾਬ ਦਿੱਤਾ ਕਿ ਇਹ ਯਾਤਰਾ ਦਾ ਇਹੀ ਨਾਮ ਆ ਕਿ ਕੋਈ ਵਰਗਾ ਬੰਦਾ ਵੀ ਕੁਐਸਚਨ ਕਰਕੇ ਪੁੱਛ ਰਿਹਾ ਕਿ ਸਨਾਤਨੀ ਇੱਥੇ ਕਿਉਂ ਹੋਵੇ ਸਾਡੀ ਏਕਤਾ ਤੋਂ ਸਾਡੇ ਇਕੱਠ ਤੋਂ ਸਾਡੀ ਇਕਜੁਟਤਾ ਤੋਂ ਬਹੁਤ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ ਪਰ ਸਾਡਾ ਉਤਸ਼ਾਹ ਉਦੋਂ ਹੀ ਹੋਣਾ ਜਦੋਂ ਅਸੀਂ ਵਿਆਸ ਗੱੱਡੂ ਦੇ ਸਨਮੁਖ ਸਾਰੇ ਇਕੱਠੇ ਹੋ ਕੇ ਗੈਰ ਭੁੱਲ ਕੇ ਵਿਰੋਧ ਭੁੱਲ ਕੇ ਇਕੱਠੇ ਹੋ ਕੇ ਇੱਕ ਜੁੜਤਾ ਦੇ ਨਾਲ ਸਨਾਤਨ ਦੇ ਲਈ ਕੰਮ ਕਰਾਂਗੇ ਤਾਂ ਸਾਨੂੰ ਦੁਨੀਆ ਤੇ ਵਿਸ਼ਵ ਗੁਰੂ ਵਰਤੋਂ ਕੋਈ ਨਹੀਂ ਰੋਕ ਸਕਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਆਨੰਦਮਈ ਵਧਾਈ ਔਰ ਯੋਜਕਾਂ ਦਾ ਬਹੁਤ ਬਹੁਤ ਧੰਨ ਪਰਿਵਾਰ ਵਾਲਾ ਆਚਾਰੀਆ ਜੀ ਆਪ ਨੂੰ ਬਹੁਤ ਬਹੁਤ